ਸਤ ਸ੍ਰੀ ਅਕਾਲ ਹallelujah ਸਭ ਇਹ ਬੀਬੀ ਜੀ ਨਿਸ਼ਾਰਾ ਬਨਵਾਤ ਹੋਏ ਆ ਅੱਜ ਪਹਿਲੀ ਵਾਰ ਮੀਟਿੰਗ ਤੇ ਆਏ ਆ ਤੇ ਬੀਬੀ ਨੂੰ 5-6 ਸਾਲ ਤੋਂ ਦੋਵਾਂ ਖਤੋਂ ਘੱਟ ਦੇਖਦਾ ਸੀ 5-6 ਸਾਲ ਤੋਂ ਅੱਛਾ ਕਿੰਨੇ ਸਾਲ ਤੋਂ 5-6 ਸਾਲ ਤੋਂ ਘੱਟ ਦੇਖਦਾ ਸੀ ਜਿੱਦਾਂ ਅੱਜ ਹੇਲੂਇਆ ਬੱਜੀ ਠੀਕ ਦਈ ਠੀਕ ਜੋ ਹਾਂਜੀ ਠੀਕ ਠੀਕ ਹੋ ਗਏ ਕਿੰਨਾ ਚੰਗਾ ਕੀਤਾ ਹਾਂਜੀ ਖੁਦਾ ਨੇ ਹਾਂ ਪ੍ਰਭ ਯਿਸੂ ਨੇ ਖੁਦਾ ਨੇ ਹਾਂਜੀ ਬੱ ਗਾੜੀ ਹੋਰ ਗਈ ਹੇਲੂਇਆ ਹੇਲੂਇਆ ਬਸ ਜੀ ਇਹ ਬਜ਼ੁਰਗਾਂ ਨੂੰ ਵੀ ਬਹੁਤ ਲੰਮੇ ਸਮੇਂ ਤੋਂ ਦੋ ਵੇਖੋ ਤਾਂ ਘਟ ਦੇਖਦਾ ਸੀ ਹਾਂ ਹਾਂ ਜਿੱਦਾਂ ਤੁਸੀਂ ਪ੍ਰਾਰਥਨਾ ਕੀਤੀ ਲੰਮੇ ਸਮੇਂ ਤੋਂ ਘਟ ਦੇਖਦਾ ਸੀ ਹਾਂ ਹਾਂ ਜਿੱਦਾਂ ਤੁਸੀਂ ਪ੍ਰਾਰਥਨਾ ਹਾਂਜੀ ਠੀਕ ਕਿੰਨੇ ਸਾਲ ਹੋ ਗਏ ਸਾਲ ਤੇ ਤਿੰਨ ਮਹੀਨੇ ਹੋ ਗਏ ਮੇਰੇ ਇਤਨਾ ਦੋ ਦਿਨ ਮੈਨੂੰ ਦੇਖਦਾ ਨਹੀਂ ਹਾਂ ਨਹੀਂ ਦੇਖਦਾ ਹੀ ਤੂੰ ਦਰਾ ਤੰਦਰਾ ਦੇਦਾ ਕਰ ਹਾਂ ਤੂੰ ਕਿੱਥੇ ਗਈ ਹਾਂਜੀ ਠੀਕ ਉਹ ਦਾਤੀ ਤੂੰ ਜੋੜਦੀ ਥੋੜੀ ਮਾਰ ਕੇ ਪਰ ਹਰੇ ਦੁਸ਼ਟ ਆਤਮਾ ਨੇ 15 ਸਾਲ ਤੋਂ ਇਹਦੇ ਸਰੀਰ ਨੂੰ ਪਾਰਾ ਕਰਕੇ ਰੱਖਿਆ ਸੀ ਆਹਾਂ 15 ਸਾਲ ਤੋਂ ਤੇ ਬਸ ਜਿਹੜੀ ਦੁਸ਼ਟ ਆਤਮਾ ਨੇ 15 ਸਾਲ ਤੋਂ ਸਿਸਟਮ ਦਾ ਸਰੀਰ ਨੂੰ ਪਾਰਾ ਕਰਕੇ ਰੱਖਿਆ ਆਪ ਇਸ ਕੁਰਸੀ ਕੱਠੀ ਕਰ ਦਿਓ ਮੈਂ ਕਹ ਰਿਹਾ ਸੇਵਾ ਦਾ ਪਰੇ ਕਰ ਦਿਓ ਸਾਰੇ